ਸਵਾਗਤ ਹੈ ਦੋਸਤੋ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ Instagram page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫ੍ਰੀ ਐਡ ਕਰਵਾਓ, 5-7 ਫੋਟੋਆਂ, 2 ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number ਤੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਵੇਗੀ। ਦੋਸਤੋ, ਅੱਜ ਲੈ ਕੇ ਆਏ ਹਾਂ ਜੀ trolley ਵਿਕਾਊ, ਤਾਰਾ ਸਿੰਘ ਬਿਲਗਾ ਦੀ ਬਣੀ ਹੋਈ ਆ। ਸਾਈਜ਼ ਆ 15 ਬਾਈ 7 ਦਾ, 10 ਨਟੀ ਹੱਬ ਆ, ਡਬਲ ਟੈਰੀ ਆ, ਟਾਇਰ ਆ MRF ਦੇ 80%, ਬਹੁਤ ਵਧੀਆ ਸਾਫ਼ ਕੰਡੀਸ਼ਨ ਆ। ਏਰੀਆ ਆ ਫਗਵਾੜਾ, ਪੰਜਾਬ। ਜ਼ਿਆਦਾ ਜਾਣਕਾਰੀ ਲਈ ਵੀਰ ਨੂੰ ਫੋਨ ਕਰ ਲਓ 8264204752, 8264204752।